You don't you don't you know ਤੂੰ ਮੈਨੂੰ ਟੱਚ ਨਹੀਂ ਕਰ ਸਕਦੀ, ਹਨਾ? ਤੇ ਉਹ ਫਿਰ ਆਪਣੇ ਮੁੰਡੇ ਨਾਲ ਗੱਲ ਕਰਦੀ, ਉਹਨੂੰ ਕਹਿੰਦੀ ਕਹਿੰਦੀ ਇੱਕ ਪੀੜੀ ਤਾਂ ਮੈਂ ਗਵਾ ਲਈ ਬਾਹਰ ਭੇਜ ਕੇ ਤੈਨੂੰ, ਦੂਜੀ ਪੁੱਤਰਾ ਤੂੰ ਗਵਾਉਣੀ, ਡਰ ਲੱਗਦਾ ਈ ਮੈਨੂੰ, ਹਾਏ ਡਰ ਲੱਗਦਾ ਈ ਮੈਨੂੰ। ਹੋ ਦੱਸਿਆ ਕਰ ਆਪਣੇ ਬੱਚਿਆਂ ਨੂੰ ਕਿਵੇਂ ਕੱਟਿਆ ਦਿਨ ਗਰੀਬੀ ਦਾ, ਚਾਚੇ ਤਾਏ ਕੀ ਹੁੰਦੇ, ਕੀ ਮਤਲਬ ਹੁੰਦਾ ਬੀਬੀ ਦਾ। ਹਾਂ, ਚਾਚੇ ਤਾਏ ਕੀ ਹੁੰਦੇ, ਕੀ ਮਤਲਬ ਹੁੰਦਾ ਬੀਬੀ ਦਾ। ਬਾਬਾ ਤੇਰਾ ਖਾਨਦਾਨ ਵੀ ਜੜ ਲੱਗਦਾ ਈ ਮੈਨੂੰ, ਇੱਕ ਪੀੜੀ ਤਾਂ ਮੈਂ ਗਵਾ ਲਈ ਬਾਹਰ ਭੇਜ।